ਆਈ ਮੇਰਾ ਬੱਚਾ, ਆਈ ਮੇਰਾ ਬੱਚਾ, ਆਈ ਮੇਰਾ ਬੱਚਾ। ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਹਾ ਕਰ, ਪੁੱਤ ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆ ਘਰ 'ਚ ਰਹਿਣਾ ਬੜਾ ਔਖਾ। ਕੀ ਆਖਾਂ ਮੇਰਾ ਪੁੱਤ ਸੁਣਦਾ ਹੈ, ਮੈਂ ਤਾਂ ਇਹੋ ਹੀ ਆਖਣਾ ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ। ਹਾਂਜੀ, ਮੈਂ ਪਲੱਸ 2 ਕਰਾਈ ਸੀ, ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ। ਪਰ ਮੈਂ ਸੋਚਿਆ ਸੀ ਮੇਰੇ ਘਰ ਦੀ ਗਰੀਬੀ ਮੁੜ ਜੇ, ਮੇਰੇ ਘਰ ਦੀ ਗਰੀਬੀ ਬੜੀ ਸੀ, ਬੜੇ ਮਾੜੇ ਹਾਲਤ ਸੀ। ਮੈਂ ਕਿਹਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ। ਮੈਂ ਪੜ੍ਹਾ ਲਈ ਦਾ, ਜਦੋਂ ਪਿਓ ਮਰਿਆ ਸੀ, ਛੋਟਾ ਜਿਹਾ ਸੀ, ਪੰਜਵੀਂ 'ਚ ਪੜ੍ਹਦਾ ਸੀ, ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜ੍ਹਾ ਲਿਖਾ ਕੇ ਭਰਤੀ ਕਰਾਇਆ। ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ। ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਭਾਣਾ ਬਣਿਆ ਪੁੱਤ ਤੇ।
ਫੌਜ ਇਹਨਾਂ ਕੰਮਾਂ 'ਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ?
ਭਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ, ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ ਕੌਣ ਨਹੀਂ। ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ। ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ, ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ, ਬੇਨਜਾਇਜ਼ ਚੁੱਕ ਲਿਆ। ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤਾਂ ਨਾ ਚੁੱਕਦੇ। ਫਿਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ। ਭਾਜੀ ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਬਹਿੰਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ।
ਜੀ ਹਾਂ, ਭੁੱਬਾਂ ਮਾਰ ਰੋ ਰਹੀ ਇਹ ਉਹ ਬਦਨਸੀਬ ਮਾਂ ਹੈ ਜਿਸ ਨੂੰ ਲੱਗ ਰਿਹਾ ਸੀ ਕਿ ਉਸ ਦਾ ਪੁੱਤ ਫੌਜ 'ਚ ਹੈ, ਚੰਗੀ ਨੌਕਰੀ ਕਰ ਰਿਹਾ ਹੈ, ਉਸ ਦੇ ਘਰ ਦੀ ਗਰੀਬੀ ਖਤਮ ਹੋ ਜਾਵੇਗੀ, ਉਸ ਦੀ ਜੂਨ ਸੁਧਰ ਜਾਵੇਗੀ। ਪਰ ਇਸ ਮਾਂ ਨੂੰ ਇਹ ਨਹੀਂ ਪਤਾ ਸੀ ਕਿ ਉਸ ਦਾ ਪੁੱਤ ਉਸ ਨੂੰ ਬਿਰਧ ਅਵਸਥਾ 'ਚ ਕੱਖਾਂ ਵਾਂਗ ਰੁਲਣ ਲਈ ਮਜਬੂਰ ਕਰ ਦੇਵੇਗਾ। ਜਾਣਕਾਰੀ ਮੁਤਾਬਕ ਇਸ ਬਜ਼ੁਰਗ ਮਾਂ ਨੂੰ ਇਹ ਨਹੀਂ ਪਤਾ ਸੀ ਕਿ ਉਸ ਦਾ ਪੁੱਤ ਜੋ ਉਸ ਦੇ ਬੁਢਾਪੇ ਦਾ ਸਹਾਰਾ ਸੀ, ਉਹ ਅਪਰਾਧ ਦੀ ਦੁਨੀਆ 'ਚ ਅਪਰਾਧ ਦੀ ਦਲਦਲ 'ਚ ਧੱਸ ਚੁੱਕਿਆ ਹੈ ਤੇ ਉਸ ਦੇ ਪੁੱਤ ਵੱਲੋਂ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਕਥਿਤ ਜ਼ਿੰਮੇਵਾਰੀਆਂ ਤੱਕ ਲਈਆਂ ਜਾ ਰਹੀਆਂ ਨੇ। ਜੀ ਹਾਂ, ਪਿਛਲੇ ਦਿਨੀ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ 'ਚ ਧਮਾਕਾ ਹੋਇਆ ਸੀ। ਬਕਾਇਦਾ ਕਥਿਤ ਇਸ ਧਮਾਕੇ ਦੀ ਜ਼ਿੰਮੇਵਾਰੀ ਤੱਕ ਲਈ ਗਈ ਸੀ। ਧਮਾਕੇ ਦੀ ਜ਼ਿੰਮੇਵਾਰੀ ਲੈਣ ਵਾਲਾ ਖੁਦ ਨੂੰ ਜੀਵਨ ਫੌਜੀ ਦੱਸ ਰਿਹਾ ਹੈ। ਹਾਲਾਂਕਿ jagbani ਅਦਾਰਾ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਹੁਣ ਇਸ ਮਾਮਲੇ 'ਚ ਧਮਾਕੇ ਦੀ ਕਥਿਤ ਜ਼ਿੰਮੇਵਾਰੀ ਲੈਣ ਵਾਲੇ ਨੌਜਵਾਨ ਜੀਵਨ ਫੌਜੀ ਦੀ ਮਾਂ ਕੈਮਰੇ ਸਾਹਮਣੇ ਆਈ ਹੈ। ਕੈਮਰੇ ਤੇ ਭੁੱਬਾਂ ਮਾਰ ਰੋਂਦੀ ਵਿਧਵਾ ਮਾਂ ਵੱਲੋਂ ਵੱਡੇ ਰੌਂਗਟੇ ਖੜੇ ਕਰ ਦੇਣ ਵਾਲੇ ਖੁਲਾਸੇ ਕੀਤੇ ਗਏ ਨੇ।
ਮਾਂ ਨੇ ਰੋਂਦੇ ਕੁਰਲਾਉਂਦੇ ਹੋਏ ਦੱਸਿਆ ਕਿ ਉਹ ਤਾਂ ਇਹ ਸਮਝਦੀ ਰਹੀ ਸੀ ਕਿ ਉਸ ਦਾ ਪੁੱਤ ਫੌਜ 'ਚ ਨੌਕਰੀ ਕਰ ਰਿਹਾ ਹੈ। ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਕਦੋਂ ਵਿਦੇਸ਼ ਚਲਾ ਗਿਆ, ਕਦੋਂ ਮਾੜੀ ਸੰਗਤ 'ਚ ਸ਼ਾਮਲ ਹੋ ਗਿਆ ਸੀ। ਇਸ ਦੌਰਾਨ ਬਜ਼ੁਰਗ ਰੋਂਦੀ ਇਸ ਮਾਂ ਨੇ ਦੱਸਿਆ ਕਿ ਵਿਧਵਾ ਹੋਣ ਦੇ ਚੱਲਦੇ ਉਸ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਚੁੱਕਿਆ ਹੈ। ਉਸ ਨੂੰ ਜਿਸ ਤੇ ਇੰਨਾ ਵੱਡਾ ਮਾਣ ਸੀ, ਉਸ ਨੇ ਅੱਜ ਉਸ ਨੂੰ ਕੱਖਾਂ ਵਾਂਗ ਰੁਲਣ ਲਈ ਮਜਬੂਰ ਕਰ ਦਿੱਤਾ ਹੈ। ਆਖਰ ਹੋਰ ਕੀ ਗੱਲਾਂ ਇਸ ਰੋਂਦੀ ਵਿਧਵਾ ਮਾਂ ਵੱਲੋਂ ਕਹੀਆਂ ਗਈਆਂ ਨੇ, ਕੀ ਵਾਸਤਾ ਆਪਣੇ ਪੁੱਤ ਨੂੰ ਪਾਇਆ ਗਿਆ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ 'ਚ ਰਹਿ ਕੇ ਆਇਆ।
ਕਿੰਨਾ ਚਿਰ ਫੌਜ 'ਚ ਰਹਿ ਕੇ ਆਇਆ?
ਫੌਜ 'ਚ 7 ਸਾਲ ਨੌਕਰੀ ਕੀਤੀ ਹੈ ਨਾ।
ਕਿੱਥੇ ਕਿੱਥੇ ਕੀਤੀ ਨੌਕਰੀ ਇਹਨੇ?
2 ਸਾਲ ਤੇ ਕੀਤੀ ਹੈ ਨਾ ਸ੍ਰੀਨਗਰ, 2 ਸਾਲ ਲੇਹ 'ਚ ਕੀਤੀ ਹੈ ਨਾ, ਤੇ 1 ਸਾਲ ਹੁਣ ਜੰਮੂ ਗਿਆ ਸੀ।
ਹਾਂ। ਹਾਂ।
ਵੇਖੋ ਸਾਲ ਕੁ ਹੋ ਗਿਆ ਜੰਮੂ ਗਏ ਨੂੰ, ਸਾਲ ਡੇਢ ਸਾਲ ਹੋ ਗਿਆ ਗਏ ਨੂੰ।
ਅੱਛਾ।
ਉਹ ਤਾਂ 2018 'ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ।
ਅੱਛਾ। ਹਾਂ। ਹੂੰ।
ਹਾਂਜੀ, ਮੈਂ ਪਲੱਸ 2 ਕਰਾਈ ਸੀ, ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ।
ਤੇ
ਪਰ ਮੈਂ ਸੋਚਿਆ ਸੀ ਮੇਰੇ ਘਰ ਦੀ ਗਰੀਬੀ ਮੁੜ ਜੇ, ਮੇਰੇ ਘਰ ਦੀ ਗਰੀਬੀ ਬੜੀ ਸੀ, ਬੜੇ ਮਾੜੇ ਹਾਲਤ ਸੀ।
ਹਾਂ।
ਮੈਂ ਕਿਹਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ।
ਹੂੰ।
ਪਰ ਮੈਂ ਪੜ੍ਹਾ ਲਈ ਦਾ, ਜਦੋਂ ਪਿਓ ਮਰਿਆ ਸੀ, ਛੋਟਾ ਜਿਹਾ ਸੀ, ਪੰਜਵੀਂ 'ਚ ਪੜ੍ਹਦਾ ਸੀ, ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜ੍ਹਾ ਲਿਖਾ ਕੇ ਭਰਤੀ ਕਰਾਇਆ।
ਹੂੰ। ਹੂੰ।
ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ।
ਹੂੰ। ਹੂੰ।
ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਭਾਣਾ ਬਣਿਆ ਪੁੱਤ ਤੇ ਭੰਗੌੜਾ ਹੋ ਗਿਆ।
ਫੌਜ।
ਛੁੱਟੀ ਆਇਆ ਮੁੜ ਕੇ, ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ।
ਹਾਂ।
ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲਿਆ ਗਿਆ। ਬਾਹਰ ਹੀ ਮੇਰੇ ਖਿਆਲ 8-9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ।
ਕੀ ਕਹਿ ਕੇ ਗਿਆ ਸੀ ਤੁਹਾਨੂੰ?
ਮੈਨੂੰ ਕੁਛ ਨਹੀਂ ਕਿਹਾ ਭਾਜੀ ਨੇ, ਮੈਨੂੰ ਦੱਸਿਆ ਹੀ ਕੱਖ ਨਹੀਂ।
ਹੂੰ। ਇਹ ਇਹਨਾਂ ਕੰਮਾਂ 'ਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ?
ਭਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ, ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ ਕੌਣ ਨਹੀਂ।
ਹਾਂ। ਹਾਂ।
ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ, ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ, ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੇ ਵੀ।
ਹਾਂ। ਹਾਂ।
ਉਹਨਾਂ ਕਹਿਣਾ ਮਾਤਾ ਕਿੱਥੇ ਆ ਜੀਵਨ ਫੌਜੀ? ਮੈਂ ਕਿਹਾ ਉਹ ਤੇ ਬਾਹਰ ਹੈ ਫੌਜ 'ਚ ਆ। ਤੇ ਮੁੜ ਕੇ ਉਹ ਚਲੇ ਜਾਂਦੇ ਰਹੇ ਨੇ।
ਹਾਂ।
ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ। ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ, ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ।
ਅੱਛਾ। ਹਾਂ।
ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ, ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ, ਬੇਨਜਾਇਜ਼ ਚੁੱਕ ਲਿਆ।
ਹੂੰ। ਹੂੰ।
ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤੇ ਨਾ ਚੁੱਕਦੇ, ਉਹੋ ਹੀ ਕਮਾਉਂਦੇ ਤੇ ਉਹੋ ਖਾਂਦੇ ਸੀ, ਬੱਚੇ ਉਹਨਾਂ ਦੇ ਰੋਲਣ ਡੇ ਨੇ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਤੇ ਪਰ ਜਦੋਂ ਇਹਨੂੰ ਲੀਕ ਹੋਈ ਆ ਫੋਟੋ, ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ, ਮੈਨੂੰ ਫੋਨ ਆਉਣਾ ਵੀ ਮਾਂ ਮੈਂ ਠੀਕ ਠਾਕ ਹਾਂ, ਕੋਈ ਗੱਲਬਾਤ ਨਹੀਂ, ਮੈਂ ਠੀਕ ਠਾਕ ਆ, ਫੌਜ 'ਚ ਮੇਰਾ ਫਿਕਰ ਨਾ ਕਰੀ, ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ।
ਹੂੰ।
ਭਾਜੀ ਸੱਤੀ ਅੱਠੀ ਅੱਠੀ ਦਿਨ ਮੈਨੂੰ ਫੋਨ ਆਉਣਾ ਤੇ ਮੈਂ ਕਹਿਣਾ ਫੌਜ 'ਚ ਆ, ਫੌਜ 'ਚ ਆ, ਫੌਜ 'ਚ ਆ।
ਹੂੰ।
ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਇਹਦੀ ਲੀਕ ਹੋਈ।
ਫੋਟੋ ਕਿਹੜੀ ਲੀਕ ਹੋਈ ਸੀ?
ਕੋਈ ਬਾਹਰ ਦੀ ਹੋਈ ਸੀ,
ਅੱਛਾ।
ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ।
ਅੱਛਾ।
ਹਾਂਜੀ, ਤੇ ਫੇਰ ਮੈਨੂੰ ਲੋਕੀ ਗੁੱਝੇ ਗੁੱਝੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ।
ਹੂੰ।
ਤੇ ਭਾਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲਿਆ ਗਿਆ, ਮੈਂ ਵਿਹੜੇ 'ਚ ਡਿੱਗ ਪਈ ਹਾਂ। ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਹਾ ਕਰ, ਤੇ ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆਹ ਘਰ 'ਚ ਰਹਿਣਾ ਬੜਾ ਔਖਾ। ਆ ਜਨਾਨੀ ਆ ਗਰੀਬਣੀ ਨੂੰ ਮੈਂ ਰੋਟੀ ਪਾਣੀ ਦੇ ਹਟਣੀ ਤੇ ਮੇਰੇ ਲਾਗੇ ਆ ਜਾਂਦੀ ਆ।
ਫਿਰ ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ?
ਕੋਈ ਨਹੀਂ ਦਿੰਦਾ, ਮੈਂ ਆਪੇ ਪਕਾਉਂਦੀ ਆ।
ਕਮਾਉਂਦੇ ਕਿਸ ਤਰ੍ਹਾਂ ਦੇ?
ਕੁਛ ਨਹੀਂ, ਮੈਂ
ਕਿੱਦਾਂ ਰੋਟੀ ਪਾਣੀ ਚੱਲਦਾ ਤੁਹਾਡਾ?
ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜ਼ਿਮੀਂਦਾਰਾਂ ਦਾ, ਮਾੜਾ ਮੋਟਾ ਪੈਲੀ ਬੰਨਾ ਹੈਗਾ ਮੇਰਾ। ਕੀ ਆਖਾਂ, ਮੇਰਾ ਪੁੱਤ ਸੁਣਦਾ ਹੈ? ਮੈਂ ਤਾਂ ਇਹੋ ਹੀ ਆਖਣਾ, ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ। ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਮੈਂ ਬਿਮਾਰ ਆ, ਮੇਰਾ ਸਰੀਰ ਕੰਬਣ ਡਿਆ।
ਅੱਖ ਤੋਂ ਵੀ ਕਹਿੰਦੇ ਤੁਸੀਂ?
ਆਹ ਅੱਖੀ ਮੈਨੂੰ ਲੱਭਦਾ ਨਹੀਂ ਭਾਜੀ, ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਬਹਿੰਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਹੈ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ। ਮੇਰੇ ਲਾਗੇ ਨਹੀਂ ਕੋਈ ਆਉਂਦਾ। ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਈ ਰਹਿਣਾ ਰਜਾਈ 'ਚ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਲਦ ਮਾਮਲੇ ਨੂੰ ਹੱਲ ਕਰ ਲਿਆ ਜਾਵੇਗਾ ਤੇ ਜਾਂਚ ਤੋਂ ਬਾਅਦ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ।
ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ 'ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ।
ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਜੀਵਨ ਫੌਜੀ ਗੁਰਦਾਸਪੁਰ ਦੇ ਪਿੰਡ ਸ਼ਹਿਜ਼ਾਦਾ ਕਲਾਂ ਦਾ ਰਹਿਣ ਵਾਲਾ ਹੈ, ਜੋ ਕਈ ਸਾਲ ਫੌਜ 'ਚ ਲਗਾ ਚੁੱਕਿਆ ਤੇ ਹੁਣ ਵਿਦੇਸ਼ 'ਚ ਜਾ ਚੁੱਕਿਆ ਹੈ, ਜਿਸ ਵੱਲੋਂ ਕਥਿਤ ਵਾਰਦਾਤਾਂ ਕਰ ਪੁਲਿਸ ਨੂੰ ਵੀ ਸਿੱਧੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ, ਬਕਾਇਦਾ ਜ਼ਿੰਮੇਵਾਰੀਆਂ ਤੱਕ ਲਈਆਂ ਜਾ ਰਹੀਆਂ ਨੇ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ। ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਸੱਚਮੁੱਚ ਇਹੋ ਕਥਿਤ ਮੁਲਜ਼ਮ ਹੈ ਜਿਸ ਵੱਲੋਂ ਧਮਾਕੇ ਕੀਤੇ ਜਾ ਰਹੇ ਨੇ, ਜਾਂ ਫਿਰ ਅਫਵਾਹਾਂ ਫੈਲਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਕੌਣ ਹੈ ਜਿਸ ਵੱਲੋਂ ਇੰਨੀਆਂ ਵੱਡੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ, ਕਿਸ ਦੇ ਇਸ਼ਾਰੇ ਤੇ ਇਹ ਕਾਂਡ ਹੋ ਰਹੇ ਨੇ। ਇਹ ਕਈ ਵੱਡੇ ਸਵਾਲ ਨੇ ਜੋ ਜਿਉਂ ਦੇ ਤਿਉਂ ਬਰਕਰਾਰ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।